ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੰਗਾਕੋਂਡਾ ਚੋਲਪੁਰਮ ਦੇ ਵਿੱਚ ਰਾਜਾ ਰਜਿੰਦਰ ਚੋਲਾ ਪਹਿਲੇ ਦੀ ਜਲ ਸੈਨਾ ਮੁਹਿੰਮ ਦੀ 1000ਵੀਂ ਵਰ੍ਹੇਗੰਢ ਦੇ ਮੌਕੇ ਤੇ 1000 ਰੁਪਏ ਦਾ ਇੱਕ ਵਿਸ਼ੇਸ਼ ਸਿੱਕਾ ਜਾਰੀ ਕੀਤਾ ਹੈ। ਇਹ ਇਤਿਹਾਸਿਕ ਸਿੱਕਾ ਜੋ ਹੈ ਗੰਗਾਕੋਂਡਾ ਚੋਲਪੁਰਮ ਵਿਕਾਸ ਪ੍ਰੀਸ਼ਦ ਟਰਸਟ ਦੇ ਪ੍ਰਧਾਨ ਆਰ ਕੋਮਗਨ ਦੀ ਮੰਗ ਤੇ ਜਾਰੀ ਕੀਤਾ ਗਿਆ ਸੀ ਤੇ ਦੱਸ ਦਈਏ ਕਿ ਆਰ ਕੋਮਗਨ ਨੇ ਇਸ ਸਿੱਕੇ ਦਾ ਡਿਜ਼ਾਈਨ ਵੀ ਤਿਆਰ ਕੀਤਾ ਸੀ ਅਤੇ ਇਸ ਨੂੰ ਕੇਂਦਰ ਨੂੰ ਭੇਜਿਆ ਗਿਆ ਸੀ, ਜਿਸ ਨੂੰ ਪ੍ਰਵਾਨਗੀ ਮਿਲਣ ਤੋਂ ਬਾਅਦ ਹੀ ਇਹ ਸਿੱਕਾ ਜੋ ਹੈ ਜਾਰੀ ਕੀਤਾ ਗਿਆ ਸੀ। ਇਸ ਵਿਸ਼ੇਸ਼ ਸਿੱਕੇ ਦੇ ਵਿੱਚ ਰਾਜਾ ਰਜਿੰਦਰ ਚੋਲ ਪਹਿਲੇ ਦੀ ਘੋੜਸਵਾਰੀ ਦੀ ਤਸਵੀਰ ਤੇ ਇਸ ਦੇ ਪਿਛਲੇ ਪਾਸੇ ਇੱਕ ਕਿਸ਼ਤੀ ਦੀ ਤਸਵੀਰ ਹੈ, ਜੋ ਉਹਨਾਂ ਦੀ ਜਲ ਸੈਨਾ ਸ਼ਕਤੀ ਦਾ ਪ੍ਰਤੀਕ ਹੈ। ਇਹ ਮਹੱਤਵਪੂਰਨ ਸਿੱਕਾ ਜੋ ਹੈ ਪ੍ਰਾਪਤ ਕਰਨ ਵਾਲਿਆਂ ਦੇ ਵਿੱਚ ਟਰਾਂਸਪੋਰਟ ਮੰਤਰੀ ਐਸ ਐਸ ਸ਼ਿਵ ਸ਼ੰਕਰ, ਤਾਮਿਲਨਾਡੂ ਦੇ ਵਿੱਤ ਮੰਤਰੀ ਥੰਗਮ ਥੇਨਾਰਾਸੂ ਅਤੇ ਵੀਸੀਕੇ ਨੇਤਾ ਥੋਲ ਤਿਰੂਮਾਵਲਵਨ ਵੀ ਇਸ ਵਿੱਚ ਜੋ ਹੈ ਸ਼ਾਮਿਲ ਹਨ।